ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ puadh TV punjab ਦਾ ਪ੍ਰੋਗਰਾਮ Khabaran Te Jhat। ਅੱਜ ਦੀਆਂ ਖਬਰਾਂ ਦੇ ਉੱਤੇ ਚਰਚਾ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਦੁਖਦਾਈ ਖਬਰ ਜਿਹੜੀ ਪਦਮ ਸ੍ਰੀ ਸੁਰਜੀਤ ਪਾਤਰ ਦੇ ਦੇਹਾਂਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦੇ ਨਾਲ ਨਾਲ ਜੋ ਕੁਝ ਹੋਇਆ, ਕੀ ਘਟਨਾ ਕੀ ਵਾਪਰੀ ਹੈ, ਮੰਦਭਾਗੀ ਖਬਰ ਆਈ ਹੈ, ਤਾਂ ਕਾਰਨ ਕੀ ਰਹੇ ਨੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਜੀ, ਸਵਾਗਤ ਹੈ ਜੀ ਪਹਿਲਾਂ puadh TV punjab ਦੇ ਉੱਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਾਂ ਜ਼ਿਕਰ ਕਰ ਲਈਏ ਸੁਰਜੀਤ ਪਾਤਰ ਹੋਰਾਂ ਦਾ। ਉਹਨਾਂ ਦਾ ਦੇਹਾਂਤ ਹੋ ਗਿਆ, ਕੀ ਕੁਝ ਕਾਰਨ ਰਹੇ, ਕਿ ਬਿਮਾਰ ਚੱਲ ਰਹੇ ਸੀ ਜਾਂ ਫਿਰ ਕਾਰਨ ਕੀ ਰਿਹਾ ਜੀ ਮੌਤ ਦਾ?
ਮਨਦੀਪ ਜੀ, ਬਹੁਤ ਦੁੱਖ ਭਰੀ, ਬਹੁਤ ਸੋਗਮਈ ਖਬਰ ਹੈ ਪੰਜਾਬੀ ਪਿਆਰਿਆਂ ਲਈ।
ਜੀ।
ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਸੋਗ ਦੀ ਲਹਿਰ ਹੈ।
ਬਿਲਕੁਲ।
ਸੁਰਜੀਤ ਪਾਤਰ ਉਹ ਨਾਂ ਸੀ ਜਿਹੜਾ ਸਭ ਤੋਂ ਵੱਧ ਪੜ੍ਹਿਆ ਜਾਂਦਾ ਸੀ ਸਮਕਾਲ ਦੇ ਦਿਨਾਂ 'ਚ, ਸਭ ਤੋਂ ਵੱਧ ਸੁਣਿਆ ਜਾਂਦਾ ਸੀ।
ਹੂੰ।
ਉਸਦੀਆਂ ਕਿੰਨੀਆਂ ਕਵਿਤਾਵਾਂ, ਕਿੰਨੀਆਂ ਗਜ਼ਲਾਂ, ਕਿੰਨੇ ਗਾਇਕਾਂ ਨੇ ਉਹਨਾਂ ਨੂੰ ਆਪਣੀ ਬੋਲੀ 'ਚ ਗਾਇਆ, ਇਹ ਸ਼ਾਇਦ ਸੁਭਾਗ ਸੁਰਜੀਤ ਪਾਤਰ ਦੇ ਹਿੱਸੇ ਆਇਆ।
ਹੂੰ।
ਸਭ ਭਾਰਤ ਦਾ ਸਭ ਤੋਂ ਵੱਡਾ ਅਵਾਰਡ ਜਿਹੜਾ ਕਿਸੇ ਲੇਖਕ ਲਈ ਹੁੰਦਾ ਹੈ, ਪਦਮ ਸ੍ਰੀ, ਉਹ ਸੁਰਜੀਤ ਪਾਤਰ ਦੇ ਹਿੱਸੇ ਆਇਆ। ਸਰਸਵਤੀ ਅਵਾਰਡ ਬਹੁਤ ਵੱਡਾ ਹੁੰਦਾ ਹੈ, ਉਹ ਵੀ ਸੁਰਜੀਤ ਪਾਤਰ ਨੂੰ ਮਿਲਿਆ। ਤੇ ਬਾਕੀ ਜਿਹੜੇ ਹੋਰ ਅਵਾਰਡਾਂ ਦੀ ਤਾਂ ਬਹੁਤ ਲਿਸਟ ਲੰਮੀ ਹੈ, ਜੇ ਆਪਾਂ ਗਿਣਤੀ ਕਰਨ ਲੱਗੀਏ ਕਿ ਕਿੰਨੇ ਮਾਣ ਸਨਮਾਨ ਸਮੁੱਚੀ ਜ਼ਿੰਦਗੀ ਸੁਰਜੀਤ ਪਾਤਰ ਨੂੰ ਮਿਲੇ, ਕਿੰਨੀਆਂ ਥਾਵਾਂ ਤੇ ਲੋਕਾਂ ਨੇ ਆਪ ਮੁਹਾਰੇ ਉਹਨਾਂ ਨੂੰ ਬੁਲਾ ਬੁਲਾ ਕੇ ਸੁਣਿਆ, ਜਿਵੇਂ ਵੱਡੇ ਵੱਡੇ ਗਾਇਕਾਂ ਨੂੰ ਸੁਣਦੇ ਨੇ।
ਜੀ। ਜੀ। ਹੂੰ।
ਮੇਰਾ ਖਿਆਲ ਸੁਰਜੀਤ ਪਾਤਰ ਵੀ ਉਹਨਾਂ ਲੇਖਕਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੂੰ ਗਾਇਕਾਂ ਤੋਂ ਵੱਧ ਵੀ ਸੁਣਿਆ ਜਾਂਦਾ ਸੀ। ਉਹ ਜਿੱਥੇ ਜਾਂਦੇ ਸੀ ਉਸ ਮਹਿਫਲ ਦਾ ਸ਼ਿੰਗਾਰ ਬਣਦੇ ਸੀ ਤੇ ਭੀੜ ਸੁਰਜੀਤ ਪਾਤਰ ਦੇ ਆਲੇ ਦੁਆਲੇ ਉਹਨਾਂ ਨੂੰ ਸੁਣਨ ਲਈ ਜੁੜਦੀ ਰਹੀ ਹਮੇਸ਼ਾ।
ਬਿਲਕੁਲ। ਹੂੰ। ਜੀ।
ਮਨਦੀਪ ਜੀ, ਬਿਲਕੁਲ ਠੀਕ ਸੀ ਉਹ।
ਹੂੰ।
ਹਾਲੇ ਲੰਘੇ ਕੱਲ੍ਹ ਜਾਂ ਪਰਸੋਂ ਚੰਡੀਗੜ੍ਹ ਤੇ ਮੋਹਾਲੀ 'ਚ ਸਾਹਿਤਕ ਸਮਾਗਮਾਂ 'ਚ ਹਿੱਸਾ ਲੈ ਕੇ ਗਏ ਨੇ, ਚੜ੍ਹਦੀ ਕਲਾ 'ਚ ਸੀ। ਤੇ ਬੀਤੀ ਰਾਤ ਉਹ ਉਹਨਾਂ ਨੂੰ ਕੋਈ ਸਾਇਲੈਂਟ ਅਟੈਕ, ਦਿਲ ਦਾ ਦੌਰਾ ਪਿਆ, ਜਿਹੜਾ ਜਾਨਲੇਵਾ ਸਿੱਧ ਹੋਇਆ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ, ਜਿਹੜੀ ਕਿ ਬਹੁਤ ਦੁਖਦਾਈ ਹੈ। ਤੇ ਆਪਾਂ puadh TV punjab ਵੱਲੋਂ ਵੀ ਭਰੇ ਹੋਏ ਮਨ ਨਾਲ, ਦੁਖੀ ਹਿਰਦੇ ਨਾਲ ਆਪਣੀ ਪੰਜਾਬੀ ਮਾਂ ਬੋਲੀ ਦੇ ਪਿਆਰੇ ਸ਼ਾਇਰ ਸੁਰਜੀਤ ਪਾਤਰ ਦੀ ਮੌਤ ਤੇ ਡੂੰਘੇ ਦੁੱਖ ਦਾ ਇਜ਼ਹਾਰ ਕਰਦੇ ਹਾਂ।
ਬਿਲਕੁਲ। ਹੂੰ।
ਉਹਨਾਂ ਦੇ ਪਰਿਵਾਰ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਉਹਨਾਂ ਦੇ ਲੱਖਾਂ ਕਰੋੜਾਂ ਜਿਹੜੇ ਉਹਨਾਂ ਨੂੰ ਪੜ੍ਹਨ ਤੇ ਸੁਣਨ ਵਾਲੇ ਉਹਨਾਂ ਦੇ ਪਾਠਕ ਸੀ, ਉਹਨਾਂ ਨਾਲ ਵੀ ਦਿਲੋਂ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ।
ਬਿਲਕੁਲ।
79 ਸਾਲ ਦੀ ਉਮਰ ਸੀ ਮਨਦੀਪ ਜੀ ਸੁਰਜੀਤ ਪਾਤਰ ਜੀ ਹੋਰਾਂ ਦੀ। 14 ਜਨਵਰੀ 1945 ਨੂੰ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ 'ਚ ਮਾਤਾ ਗੁਰਬਖਸ਼ ਕੌਰ ਤੇ ਪਿਤਾ ਹਰਭਜਨ ਸਿੰਘ ਦੇ ਘਰ ਇਹਨਾਂ ਦਾ ਜਨਮ ਹੋਇਆ ਸੀ।
ਹੂੰ। ਜੀ। ਹੂੰ।
ਮੁੱਢਲੀ ਸਿੱਖਿਆ ਪਿੰਡ ਚੋਂ ਕੀਤੀ, ਫਿਰ ਕੁਛ ਜਲੰਧਰੋਂ ਕੀਤੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇਹਨਾਂ ਨੇ PhD ਕੀਤੀ। ਵੱਖ-ਵੱਖ ਥਾਵਾਂ 'ਤੇ ਅਧਿਆਪਨ ਦਾ ਕਾਰਜ ਕਰਨ ਤੋਂ ਬਾਅਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਚੋਂ ਸੇਵਾ ਮੁਕਤ ਹੋਏ ਸਨ।
ਜੀ।
ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਰਹੇ। ਪੰਜਾਬ ਲੋਕ ਜਿਹੜਾ ਹੈਗਾ ਚੰਡੀਗੜ੍ਹ ਵਾਲੇ ਪੰਜਾਬ ਕਲਾ ਕੇਂਦਰ, ਉਹਨਾਂ ਦੇ ਪ੍ਰਧਾਨ ਰਹੇ, ਜਿਹਦੇ ਕੋਲੇ ਬਹੁਤ ਵੱਡਾ ਬਜਟ ਹੁੰਦਾ ਹੈ ਕਲਾਕਾਰਾਂ ਲਈ ਤੇ ਪੰਜਾਬੀ ਮਾਂ ਬੋਲੀ ਤੇ ਕਲਾ ਲਈ।
ਜੀ। ਹੂੰ।
ਸੋ ਬਹੁਤ ਵੱਡਾ ਮਾਣ ਤੇ ਸਨਮਾਨ ਸੁਰਜੀਤ ਪਾਤਰ ਨੂੰ ਮਿਲਿਆ। ਕਿੰਨੇ ਹੀ ਉਹਨਾਂ ਨੇ ਕਿਤਾਬਾਂ ਲਿਖੀਆਂ, ਕਿੰਨੀਆਂ ਕਵਿਤਾਵਾਂ ਜਿਹੜੀਆਂ ਉਹਨਾਂ ਦੀਆਂ ਆਪ ਮੁਹਾਰੇ ਹਰੇਕ ਬੰਦਾ ਆਪਣੀ ਜ਼ਬਾਨ ਤੇ ਲਗਭਗ ਬੋਲਦਾ, ਤੁਸੀਂ ਸੁਣਦੇ ਰਹਿੰਦੇ ਹੋਵੋਗੇ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਮੇਰਾ ਖਿਆਲ ਸ਼ਾਇਦ ਹੀ ਕੋਈ ਇਕੱਠ ਹੋਵੇ ਜਿੱਥੇ ਭਗਵੰਤ ਮਾਨ ਉਹਨਾਂ ਦਾ ਇਹ ਜਿਹੜਾ ਸ਼ੇਅਰ ਹੈ ਨਾ ਵਰਤਦਾ ਹੋਵੇ ਕਿ ਜੇ ਆਈ ਪੱਤ ਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਕਿਤਿਓਂ ਲਿਆਨਾ ਕਲਮਾਂ ਤੋਂ ਫੁੱਲਾਂ ਜੋਗੀ ਜ਼ਮੀਨ ਰੱਖੀ।
ਹੂੰ, ਬਿਲਕੁਲ। ਹੂੰ। ਬਿਲਕੁਲ ਜੀ।
ਇਸੇ ਤਰ੍ਹਾਂ ਹੀ ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਚੱਲ ਰਿਹਾ ਸੀ, ਖਾੜਕੂਵਾਦ ਦਾ ਦੌਰ ਚੱਲ ਰਿਹਾ ਸੀ, ਉਦੋਂ ਵੀ ਉਹਨਾਂ ਨੇ ਆਪਣੀ ਕਵਿਤਾਵਾਂ 'ਚ ਮਨਦੀਪ ਜੀ ਇਹਦਾ ਜ਼ਿਕਰ ਕੀਤਾ। ਉਹਨਾਂ ਨੇ ਜਿਵੇਂ ਕਿਸੇ ਵੇਲੇ ਅੰਮ੍ਰਿਤਾ ਪ੍ਰੀਤਮ ਨੇ 1947 'ਚ ਵੰਡ ਵੇਲੇ ਇੱਕ ਤਰਲਾ ਪਾਇਆ ਸੀ ਆਪਣੀ ਕਵਿਤਾ ਰਾਹੀਂ, ਉਸੇ ਤਰ੍ਹਾਂ ਇਹਨਾਂ ਸੁਰਜੀਤ ਪਾਤਰ ਨੇ ਵੀ ਇੱਕ ਤਰਲਾ ਪਾਇਆ ਸੀ ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ।
ਹੂੰ। ਹੂੰ। ਬਿਲਕੁਲ ਜੀ।
ਕਿਤੇ ਉਹਨਾਂ ਨੇ ਕਿਹਾ ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਬਹੁਤ ਸਾਰੀਆਂ ਉਹਨਾਂ ਦੀਆਂ ਕਵਿਤਾਵਾਂ ਨੇ ਜਿਹੜੀਆਂ ਹਮੇਸ਼ਾ ਪੜ੍ਹੀਆਂ ਜਾਂਦੀਆਂ ਰਹਿਣਗੀਆਂ, ਹਮੇਸ਼ਾ ਸੁਣੀਆਂ ਜਾਂਦੀਆਂ ਰਹਿਣਗੀਆਂ।
ਹੂੰ।
ਉਹ ਚਲੇ ਗਏ ਨੇ ਪਰ ਉਹ ਅਮਰ ਰਹਿਣਗੇ। ਜਿਹੜੀ ਉਹਨਾਂ ਦਾ ਸਾਹਿਤਿਕ ਉਹਨਾਂ ਨੇ ਕਲਮ ਚਲਾਈ ਹੈ ਸਾਹਿਤਿਕ ਖੇਤਰ 'ਚ, ਉਹ ਹਮੇਸ਼ਾ ਚੱਲਦੀ ਰਹੂਗੀ, ਉਹਨੂੰ ਹਮੇਸ਼ਾ ਪੜ੍ਹਿਆ ਤੇ ਸੁਣਿਆ ਜਾਂਦਾ ਰਹੂਗਾ। ਕਿੰਨੇ ਹੀ ਵਿਦਿਆਰਥੀਆਂ ਨੇ ਉਹਨਾਂ ਦੀ ਕਵਿਤਾ ਤੇ PhD ਕੀਤੀ ਹੋਈ ਹੈ, ਕਰਦੇ ਰਹਿਣਗੇ ਹਮੇਸ਼ਾ। ਤੇ ਉਹਨਾਂ ਦੇ ਜਾਣ ਦੇ ਜਿਹੜਾ ਬਹੁਤ ਅਫਸੋਸ ਸਾਰਿਆਂ ਨੂੰ ਹੋਇਆ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਟਵੀਟ ਕਰਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਤੇ ਕਿਹਾ ਹੈ ਕਿ ਪੰਜਾਬੀ ਮਾਂ ਬੋਲੀ ਇੱਕ ਪੰਜਾਬੀ ਦੇ ਸਭ ਉੱਘੇ ਕਵੀ ਤੋਂ, ਉੱਘੇ ਲੇਖਕ ਤੋਂ ਸੱਖਣੀ ਹੋ ਗਈ ਹੈ।
ਹੂੰ।
ਇਸੇ ਤਰ੍ਹਾਂ sukhbir badal, ਬਿਕਰਮ ਮਜੀਠੀਆ, ਸਾਰੇ ਜਿਹੜੇ ਆਗੂ ਨੇ ਵੱਡੇ ਵੱਡੇ ਤੇ ਲੇਖਕਾਂ ਨੇ ਤਾਂ ਛੋਟੇ ਤੋਂ ਵੱਡਾ ਲੇਖਕ ਦੁਨੀਆ ਭਰ 'ਚ ਜਿੱਥੇ ਵੀ ਬੈਠਾ ਹੈ ਉਹ ਹੰਝੂ ਵਹਾ ਰਿਹਾ ਹੈ ਤੇ ਨਾਲ ਦੀ ਨਾਲ ਉਹਨਾਂ ਨਾਲ ਆਪਣੀਆਂ ਜੁੜੀਆਂ ਹੋਈਆਂ ਯਾਦਾਂ ਆਪੋ ਆਪਣੇ ਸੋਸ਼ਲ ਅਕਾਊਂਟਾਂ ਤੇ, ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਿਹਾ ਹੈ।
ਜੀ।
ਸੋ ਬਹੁਤ ਜਿਹੜਾ ਦੁਖਦਾਈ ਹੈ ਉਹਨਾਂ ਦਾ ਜਾਣਾ, ਪਰ ਉਹ ਚਲੇ ਗਏ ਨੇ ਤੇ ਆਪਾਂ ਇੱਕ ਵਾਰ ਫੇਰ ਉਹਨਾਂ ਦੇ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਉਹਨਾਂ ਦਾ ਇੱਕ ਆਪਣਾ ਸ਼ੇਅਰ ਹੈ ਕਿ ਕੰਡਿਆਂ ਵਿੱਚ ਨਹੀਂ ਉਲਝੀਦਾ, ਨਾ ਫੁੱਲਾਂ ਤੇ ਹੱਕ ਧਰੀ ਦਾ, ਬਸ ਹਵਾ ਹੀ ਹੋ ਜਾਈਦਾ ਇਸ ਦੁਨੀਆ ਚੋਂ ਗੁਜ਼ਰਨ ਲੱਗਿਆ।
ਹੂੰ। ਜੀ।
ਬਿਲਕੁਲ ਆਪਣੇ ਇਸ ਸ਼ੇਰ ਵਾਂਗ ਉਹ ਚੁੱਪ ਚਪੀਤੇ ਸਦੀਵੀ ਤੌਰ ਤੇ ਸਾਡੇ ਕੋਲੋਂ ਸਦਾ ਲਈ ਵਿਛੜ ਗਏ ਨੇ। ਪਰ ਉਹਨਾਂ ਦੀ ਜਿਹੜੀ ਰਚਨਾਵਾਂ ਨੇ, ਉਹਨਾਂ ਦੀ ਜਿਹੜੀ ਲੇਖਣੀ ਹੈ, ਉਹਨਾਂ ਨੇ ਸਮੇਂ-ਸਮੇਂ ਸਿਰ ਜਿਵੇਂ ਸਮਾਜ ਦੀ, ਧਰਮ ਦੀ, ਰਾਜਨੀਤੀ ਦੀ, ਕੋਈ ਅਜਿਹਾ ਨਹੀਂ ਖੇਤਰ ਜਿਨ੍ਹਾਂ ਬਾਰੇ ਉਹਨਾਂ ਨੇ ਨਾ ਲਿਖਿਆ ਹੋਵੇ ਆਪਣੀਆਂ ਕਵਿਤਾਵਾਂ 'ਚ। ਲੋਕਾਂ ਦੀ ਗੱਲ ਉਹਨਾਂ ਨੇ ਸ਼ਬਦਾਂ ਦੇ ਰੂਪ ਰਾਹੀਂ ਆਪਣੀਆਂ ਕਵਿਤਾਵਾਂ 'ਚ ਕੀਤੀ ਹੈ, ਆਪਣੀਆਂ ਗਜ਼ਲਾਂ 'ਚ ਕੀਤੀ ਹੈ, ਆਪਣੇ ਸ਼ੇਰਾਂ 'ਚ ਕੀਤੀ ਹੈ। ਸੋ ਸਦਾ ਹੀ ਲੋਕ ਉਹਨਾਂ ਨੂੰ ਯਾਦ ਰੱਖਣਗੇ। ਸੁਰਜੀਤ ਪਾਤਰ ਜੀ ਅਲਵਿਦਾ, ਅਲਵਿਦਾ, ਅਲਵਿਦਾ।
ਜੀ ਬਿਲਕੁਲ। ਤੇ ਜੇ ਆਪਾਂ ਦੂਜੇ ਪਾਸੇ ਗੱਲਬਾਤ ਕਰ ਲਈਏ ਸਿਆਸਤ ਨਾਲ ਜੁੜੀ ਹੋਈ, ਤੇ ਬੀਤੇ ਦਿਨੀ arvind kejriwal, ਦਿੱਲੀ ਦੇ ਮੁੱਖ ਮੰਤਰੀ, ਆਖਰਕਾਰ ਬਾਹਰ ਹੀ ਆ ਗਏ।
ਜੀ।
ਮੋਦੀ ਸਾਹਿਬ ਉਹਦੇ ਅੱਗੇ ਝੁਕਦੇ ਦਿਖਾਈ ਦਿੱਤੇ ਨੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਹਾਲੇ ਲੰਬਾ ਸਮਾਂ ਉਹ ਜੇਲ੍ਹ ਦੇ ਅੰਦਰ ਰਹਿਣਗੇ। ਕੀ ਲੱਗਦਾ ਕਿ arvind kejriwal ਦੇ ਆਉਣ ਦੇ ਕਰਕੇ ਬਾਹਰ ਜਿਹੜਾ ਇੰਡੀਆ ਗੱਠਜੋੜ ਨੂੰ ਕਿੰਨਾ ਕੁ ਫਾਇਦਾ ਹੋਵੇਗਾ ਜਾਂ ਫਿਰ ਪੰਜਾਬ ਦੇ ਵਿੱਚ ਇਹਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲੇਗਾ?
ਮਨਦੀਪ ਜੀ, ਅੰਤਰਿਮ ਜ਼ਮਾਨਤ ਕੱਲ੍ਹ ਸੁਪਰੀਮ ਕੋਰਟ ਨੇ ਦਿੱਤੀ ਹੈ arvind kejriwal ਨੂੰ।
ਜੀ।
ਕੋਈ ਦੋ ਰਾਵਾਂ ਨਹੀਂ ਕਿ ਕੇਂਦਰ ਸਰਕਾਰ ਦੀ ਜਿਹੜੀ ਈਡੀ ਹੈ, ਜਿਹੜੀ ਕੇਂਦਰ ਦੇ ਥੱਲੇ ਚੱਲਦੀ ਹੈ, ਉਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ ਵੀ ਉਹਨਾਂ ਨੂੰ ਜ਼ਮਾਨਤ ਨਾ ਮਿਲੇ।
ਹੂੰ। ਹੂੰ।
ਜ਼ੋਰ ਲਾਉਣ ਲਈ ਵੱਡੇ ਤੋਂ ਵੱਡੇ ਵਕੀਲ ਕਰਕੇ ਉਹਨਾਂ ਨੇ ਅਖੀਰ ਤੱਕ ਹਰੇਕ ਹੰਭਲਾ ਮਾਰਿਆ, ਨਵੇਂ ਨਵੇਂ ਹਲਫਨਾਮੇ ਦਿੱਤੇ, ਉਹਨਾਂ ਦੇ ਜਿਹੜੇ ਸਿਰ ਦੋਸ਼ ਲਗਾਏ ਗਏ ਨੇ ਉਹਨਾਂ ਬਾਰੇ ਗੱਲ ਕੀਤੀ।
ਜੀ। ਹੂੰ।
ਇਹ ਵੀ ਕਿਹਾ ਕਿ ਪਹਿਲਾਂ ਕਿਸੇ ਨੂੰ ਚੋਣ ਲੜਨ ਲਈ ਜਾਂ ਚੋਣ ਪ੍ਰਚਾਰ ਕਰਨ ਲਈ ਖੁੱਲ੍ਹ ਨਹੀਂ ਮਿਲੀ, ਲੋਕੀ ਜੇਲ੍ਹਾਂ 'ਚ ਬੈਠ ਕੇ ਚੋਣਾਂ ਲੜਦੇ ਰਹੇ ਨੇ, ਵੀ ਕੋਈ ਲੋਕਤੰਤਰਿਕ ਤੇ ਸੰਵਿਧਾਨਕ ਹੱਕ ਨਹੀਂ ਹੈ ਚੋਣ ਪ੍ਰਚਾਰ ਕਰਨਾ। ਪਰ ਜਿਹੜੀ ਮਨਦੀਪ ਜੀ ਸੁਪਰੀਮ ਕੋਰਟ ਦਾ ਬੈਂਚ ਸੀ ਜਿਹੜਾ ਸੁਣਵਾਈ ਕਰ ਰਿਹਾ ਸੀ ਇਸ ਕੇਸ ਦੀ, ਸੰਜੀਵ ਖੰਨਾ ਤੇ ਦੀਪੰਕਰ ਦੱਤਾ, ਉਹਨਾਂ ਨੇ ਅੰਤਰਿਮ ਜ਼ਮਾਨਤ ਦੇਤੀ।
ਜੀ।
ਉਹਨਾਂ ਨੇ ਕਿਹਾ ਵੀ ਜਿਹੜਾ arvind kejriwal ਹੈ ਠੀਕ ਹੈ, ਇਹਦੇ ਤੇ ਦੋਸ਼ ਲੱਗੇ ਨੇ ਪਰ ਅਜੇ ਦੋਸ਼ੀ ਨਹੀਂ ਠਹਿਰਾਇਆ ਗਿਆ।
ਹੂੰ। ਬਿਲਕੁਲ।
ਇੱਕ ਉਹਨਾਂ ਨੇ ਇਹ ਵੀ ਕਿਹਾ ਵੀ ਇਹਨਾਂ ਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈ।
ਹੂੰ।
ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਸਮਾਜ ਲਈ ਇਹ ਕੋਈ ਖਤਰਾ ਨਹੀਂ ਹੈਗਾ ਜਿਹੜਾ arvind kejriwal ਹੈ ਜੇ ਬਾਹਰ ਜਾਂਦਾ ਹੈ। ਸੋ ਉਹਨਾਂ ਨੂੰ ਜਿਹੜਾ 1 ਜੂਨ ਤੱਕ ਦੀ ਅੰਤਰਿਮ ਜ਼ਮਾਨਤ ਦਿੱਤੀ ਹੈ।
ਜੀ।
ਹਾਲਾਂਕਿ ਜਿਹੜਾ arvind kejriwal ਦਾ ਵਕੀਲ ਸੀ ਸਿੰਘਵੀ, ਉਹ ਉਹਨਾਂ ਨੂੰ 6 ਤਰੀਕ ਤੱਕ ਦੀ ਮੰਗ ਰਹੇ ਸੀ ਅੰਤਰਿਮ ਜ਼ਮਾਨਤ, ਕਿਉਂਕਿ ਜਦੋਂ ਤੱਕ ਕੋਈ ਨਤੀਜੇ ਆ ਜਾਣਗੇ ਉਦੋਂ ਤੱਕ ਦੀ ਅੰਤਰਿਮ ਜ਼ਮਾਨਤ ਦੇ ਦਿੱਤੀ ਜਾਵੇ।
ਹੂੰ।
ਪਰ ਇਹ ਗੱਲ ਮਨਜ਼ੂਰ ਨਹੀਂ ਕੀਤੀ ਅਦਾਲਤ ਨੇ ਤੇ 1 ਜੂਨ ਤੱਕ ਉਹਨਾਂ ਨੂੰ ਅੰਤਰਿਮ ਜ਼ਮਾਨਤ ਦੇਤੀ, ਨਾਲ ਕੁਝ ਸ਼ਰਤਾਂ ਵੀ ਲਾਈਆਂ ਨੇ ਮਨਦੀਪ ਜੀ ਕਿ ਤੁਸੀਂ ਦਫ਼ਤਰ ਨਹੀਂ ਜਾਣਾ, ਕਿਸੇ ਫਾਈਲ ਤੇ ਤੁਸੀਂ ਹਸਤਾਖਰ ਨਹੀਂ ਕਰਨੇ, ਜਿਹੜਾ ਮਨੀ ਲਾਂਡਰਿੰਗ ਦਾ ਕੇਸ ਹੈ ਉਹਨਾਂ ਦੇ ਗਲ ਪਾਇਆ ਹੋਇਆ ਉਹਦੇ ਸੰਬੰਧੀ ਕੋਈ ਟਿੱਪਣੀ ਨਹੀਂ ਕਰਨੀ, ਕਿਸੇ ਗਵਾਹ ਨਾਲ ਕੋਈ ਰਾਬਤਾ ਨਹੀਂ ਕਰਨਾ, ਕੋਈ ਕੇਸ ਨਾਲ ਸੰਬੰਧਿਤ ਫਾਈਲ ਨਹੀਂ ਪੜ੍ਹਨੀ।
ਹਾਂ
ਇਹ ਅਜਿਹੀਆਂ ਜਿਹੜੀਆਂ ਪੰਜ ਚਾਰ ਜਿਹੜੀ ਉਹਨਾਂ ਤੇ ਸ਼ਰਤਾਂ ਲਾਈਆਂ ਨੇ ਈਡੀ ਨੇ, ਲਾਣੀਆਂ ਬਣਦੀਆਂ ਸੀ ਨੇ ਕੁਦਰਤੀ ਕਾਨੂੰਨਨ ਤੌਰ ਤੇ ਜਿਹੜੀਆਂ ਬਣਦੀਆਂ ਸੀ।
ਜੀ। ਬਿਲਕੁਲ।
ਸੋ arvind kejriwal ਦੇਰ ਸ਼ਾਮ ਜੇਲ੍ਹ ਚੋਂ ਬਾਹਰ ਆ ਗਏ ਨੇ ਤੇ ਉਹਨਾਂ ਨੇ ਆਂਦਿਆਂ ਨੇ ਦਹਾੜ ਮਾਰ ਦਿੱਤੀ ਹੈ ਮਨਦੀਪ ਜੀ।
ਹੂੰ
ਉਹਨਾਂ ਨੇ ਕਿਹਾ ਕਿ 140 ਕਰੋੜ ਲੋਕਾਂ ਦੇ ਨਾਲ ਮਿਲ ਕੇ ਤਾਨਾਸ਼ਾਹੀ ਦੇ ਖਿਲਾਫ ਜੰਗ ਲੜਾਂਗਾ।
ਹੂੰ ਹੂੰ
ਉਹਨਾਂ ਨੇ ਕਿਹਾ ਮੈਨੂੰ ਹਨੂਮਾਨ ਜੀ ਨੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਅੱਜ ਉਹਨਾਂ ਨੇ ਆਪਣੇ ਸਮਰਥਕਾਂ ਨੂੰ ਦਿੱਲੀ ਦੇ ਕਨਾਟ ਪੈਲੇਸ ਦੇ ਹਨੂਮਾਨ ਮੰਦਿਰ 'ਚ ਇਕੱਠੇ ਹੋਣ ਲਈ ਵੀ ਕਿਹਾ, ਜਿੱਥੇ ਉਹ ਮੱਥਾ ਟੇਕ ਕੇ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ। ਸੋ ਜਿਹੜਾ arvind kejriwal ਦਾ ਬਾਹਰ ਆਉਣਾ ਹੈ ਇਹ ਭਾਜਪਾ ਲਈ ਨਮੋਸ਼ੀ ਹੈ, ਕਿਉਂਕਿ ਉਹ ਸਾਰਾ ਜ਼ੋਰ ਲਾ ਰਹੇ ਸੀ ਤੇ ਜਦੋਂ ਐਨ ਮੌਕੇ ਤੇ ਉਹਨਾਂ ਨੂੰ ਜੇਲ੍ਹ 'ਚ ਪਹੁੰਚਾਇਆ ਗਿਆ ਸੀ ਉਹਦਾ ਵੀ ਕਾਰਨ ਇੱਕੋ ਹੀ ਸੀ ਵੀ ਕਿਤੇ ਨਾ ਕਿਤੇ ਇਹਨੂੰ ਬਾਹਰ ਰੱਖਿਆ ਜਾਵੇ ਚੋਣ ਪ੍ਰਚਾਰ 'ਚ।
ਜੀ। ਹੂੰ ਬਿਲਕੁਲ ਜੀ।
ਅਮਿਤ ਸ਼ਾਹ ਨੇ ਤਾਂ ਬਿਆਨ ਵੀ ਦਿੱਤਾ ਹੈ ਮਨਦੀਪ ਜੀ ਅੱਜ ਕਿ ਇਹਨਾਂ ਨੂੰ ਪੱਕੀ ਜ਼ਮਾਨਤ ਨਹੀਂ ਮਿਲੀ, ਇਹਨਾਂ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ, ਫਿਰ ਜੇਲ੍ਹ ਜਾਣਗੇ।
ਹੂੰ
ਚਲੋ ਉਹਨਾਂ ਦਾ ਕਹਿਣਾ ਬਣਦਾ ਸੀ ਤੇ ਉਹਨਾਂ ਨੇ ਜਾਣਾ ਹੈ, ਪਰ ਇੰਡੀਆ ਗੱਠਜੋੜ 'ਚ ਨਵਾਂ ਉਭਾਰ ਹੈ ਤੇ ਖਾਸ ਕਰਕੇ ਆਮ ਆਦਮੀ ਪਾਰਟੀ 'ਚ ਬਹੁਤ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਇਹ ਦੇਖੋ ਕਿ ਜਦੋਂ arvind kejriwal ਦੇਰ ਸ਼ਾਮ ਨੂੰ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਤਾਂ ਉਹਨਾਂ ਦੀ ਸਰਕਾਰੀ ਜਿਹੜੀ ਰਿਹਾਇਸ਼ ਹੈ ਉਹਨਾਂ ਦੇ ਜਿੱਥੇ ਸਮਰਥਕਾਂ ਨੇ ਰਾਹ 'ਚ ਵਲੰਟੀਅਰਾਂ ਨੇ ਥਾਂ ਥਾਂ ਬੰਬ ਪਟਾਕੇ ਚਲਾ ਕੇ ਵੀ ਖੁਸ਼ੀ ਦਾ ਇਜ਼ਹਾਰ ਕੀਤਾ, ਨਾਅਰੇ ਵੀ ਲਾਏ ਕਿ ਜੇਲ੍ਹ ਕੇ ਤਾਲੇ ਟੂਟ ਗਏ, ਕੇਜਰੀਵਾਲ ਜੀ ਛੂਟ ਗਏ।
ਹੂੰ
ਭਾਵੇਂ ਉਹ ਹਾਲੇ ਆਰਜੀ ਤੌਰ ਤੇ ਛੁੱਟੇ ਨੇ, ਪਰ ਚਲੋ ਵਲੰਟੀਅਰਾਂ ਨੂੰ ਨਵਾਂ ਉਤਸ਼ਾਹ ਮਿਲਿਆ ਹੈ। ਤੇ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਤੋਂ ਪਹਿਲਾਂ ਪਹੁੰਚੇ ਹੋਏ ਸੀ ਉਹਨਾਂ ਨੂੰ ਮਿਲਣ ਲਈ।
ਬਿਲਕੁਲ ਜੀ।
ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਤਾਂ ਜੇਲ੍ਹ ਤੋਂ ਲੈਣ ਹੀ ਗਏ ਹੋਏ ਸੀ, ਨਾਲ ਸੰਦੀਪ ਪਾਠਕ ਜੀ ਵੀ ਸੀ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਨੇ।
ਹੂੰ ਹੂੰ ਜੀ।
ਸੋ ਕਾਫੀ ਉਤਸ਼ਾਹ ਹੈ ਤੇ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ, ਕਿਉਂਕਿ ਦੋਵੇਂ ਥਾਵਾਂ ਤੇ ਹਲੇ ਚੋਣਾਂ ਹੋਣੀਆਂ ਨੇ ਜਿੱਥੇ ਸਰਕਾਰ ਹੈ ਆਮ ਆਦਮੀ ਪਾਰਟੀ ਦੀ। 25 ਮਈ ਨੂੰ ਦਿੱਲੀ 'ਚ ਚੋਣਾਂ ਨੇ ਤੇ 1 ਜੂਨ ਨੂੰ ਪੰਜਾਬ 'ਚ ਚੋਣਾਂ ਨੇ।
ਬਿਲਕੁਲ। ਹੂੰ
ਮੈਨੂੰ ਲੱਗਦਾ ਹੈ ਮਨਦੀਪ ਜੀ ਕਿ ਪਹਿਲਾਂ ਹੁਣ ਉਹ ਦਿੱਲੀ 'ਚ ਮੋਰਚਾ ਸਾਂਭਣਗੇ, ਕਿਉਂਕਿ ਉੱਥੇ ਕਾਂਗਰਸ ਨਾਲ ਮਿਲ ਕੇ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਰਾਹੀਂ, ਤੇ ਪੰਜਾਬ 'ਚ ਇਹ ਇਕੱਲੇ ਇਕੱਲੇ ਲੜ ਰਹੇ ਨੇ ਦੋਵੇਂ ਥਾਵਾਂ ਤੇ।
ਹੂੰ ਜੀ।
ਹੁਣ ਕੇਜਰੀਵਾਲ ਜਿਹੜੇ ਪਹਿਲਾਂ ਭਗਵੰਤ ਮਾਨ ਚੋਣ ਮਹਾਜ ਦੀ ਅਗਵਾਈ ਕਰ ਰਹੇ ਸੀ, ਹੁਣ ਅਗਲੇ ਦਿਨਾਂ 'ਚ arvind kejriwal ਚੋਣ ਮਹਾਜ ਦੀ ਜਿਹੜੀ ਅਗਵਾਈ ਕਰਨਗੇ, ਕੇਂਦਰ ਦੇ ਵਿਰੁੱਧ, ਭਾਜਪਾ ਦੇ ਵਿਰੁੱਧ, ਈਡੀ ਦੇ ਵਿਰੁੱਧ ਉਹ ਬਹੁਤ ਕੁਝ ਬੋਲਣਗੇ ਹੁਣ।
ਇਹ ਗੱਲ ਜੇ ਦੇਖਣੀ ਬਾਕੀ ਹੋਏਗੀ ਕਿ ਲੋਕ ਕਿਸ ਢੰਗ ਨਾਲ ਲੈਣਗੇ ਉਹਨਾਂ ਨੂੰ, ਕੋਈ ਹਮਦਰਦੀ ਉਹਨਾਂ ਦੇ ਜੇਲ੍ਹ ਜਾਣ ਦੀ ਜਾਂ ਜੇਲ੍ਹ ਤੋਂ ਬਾਹਰ ਆਉਣ ਦੀ ਜਾਂ ਉਹਨਾਂ ਵੱਲੋਂ ਸੁਣਾਈਆਂ ਗੱਲਾਂ ਦੀ ਕੋਈ ਹਮਦਰਦੀ ਉਹਨਾਂ ਨੂੰ ਮਿਲੇਗੀ ਵੋਟਾਂ ਦੇ ਰੂਪ 'ਚ, ਇਹ ਤਾਂ ਫੈਸਲਾ ਬਾਅਦ 'ਚ ਹੋਵੇਗਾ।
ਬਿਲਕੁਲ। ਹੂੰ।
ਪਰ ਉਹ ਆਪਣੇ ਵੱਲੋਂ ਹੁਣ ਕੋਈ ਕੋਸ਼ਿਸ਼ ਬਾਕੀ ਨਹੀਂ ਛੱਡਣਗੇ। ਹੋ ਸਕਦਾ ਕਿਤੇ ਕਿਤੇ ਭਾਵੁਕ ਹੋ ਕੇ ਅੱਖਾਂ 'ਚੋਂ ਹੰਝੂ ਵੀ ਕੱਢ ਲੈਣ ਕਿ ਮੇਰੇ ਨਾਲ, ਮੇਰੇ ਤੇ ਕੋਈ ਇਹ ਤਸ਼ੱਦਦ ਕੀਤਾ, ਇਹ ਹੋਇਆ, ਉਹ ਹੋਇਆ, ਕਿਉਂਕਿ ਉਹਨਾਂ ਨੂੰ ਮੌਕਾ ਮਿਲਿਆ ਹੈ ਹੁਣ ਕਹਿਣ ਦਾ ਤੇ ਵੋਟਾਂ ਦੇ ਦਿਨ ਨੇ ਤੇ ਉਹ ਜ਼ਰੂਰ ਆਪਣੀ ਗੱਲ ਕਹਿਣਗੇ ਇਹਨਾਂ ਵੋਟਾਂ 'ਚ। ਇੱਕ ਵਾਰ ਇਹ ਮਨਦੀਪ ਜੀ, ਉਹਨਾਂ ਦੀ ਚੋਣ ਜਿਹੜੀ ਅੰਤਰਿਮ ਜ਼ਮਾਨਤ ਮਿਲੀ ਹੈ ਉਹਨਾਂ ਨੂੰ 2 ਤਰੀਕ ਨੂੰ, ਤਾਂ ਭਾਵੇਂ ਦੁਬਾਰਾ ਜਾਣਾ ਪਏਗਾ ਉਹਨਾਂ ਨੂੰ ਜੇਲ੍ਹ 'ਚ,
ਜੀ। ਬਿਲਕੁਲ ਜੀ।
ਸਰੈਂਡਰ ਕਰਨਾ ਪਏਗਾ, ਪਰ ਜਦੋਂ ਤੱਕ ਉਹ ਇੱਥੇ ਹੈਗੇ ਨੇ, ਘੱਟੋ ਘੱਟ ਉਹਨਾਂ ਕੋਲੇ 20 ਦਿਨ ਹੈਗੇ ਨੇ ਮਨਦੀਪ ਜੀ, ਤੇ ਇਹਨਾਂ 20 ਦਿਨਾਂ 'ਚ ਮੈਨੂੰ ਨਹੀਂ ਲੱਗਦਾ ਉਹ ਟਿਕ ਕੇ ਬੈਠਣਗੇ ਇੱਕ ਦਿਨ ਵੀ। ਉਹ ਪੰਜਾਬ, ਹਰਿਆਣਾ, ਕਿਉਂਕਿ ਹਰਿਆਣੇ 'ਚ ਵੀ ਇੰਡੀਆ ਗੱਠਜੋੜ ਰਾਹੀਂ ਉਹਨਾਂ ਦਾ ਇੱਕ ਉਮੀਦਵਾਰ ਚੋਣ ਲੜ ਰਿਹਾ ਤੇ ਦਿੱਲੀ 'ਚ ਹੁਣ ਉਹ ਧੂੰਆਂ ਧਾਰ ਪ੍ਰਚਾਰ ਕਰਨਗੇ ਤੇ ਉਹਦਾ ਫਾਇਦਾ ਉਹਨਾਂ ਦੇ ਉਮੀਦਵਾਰਾਂ ਨੂੰ ਹੋਵੇਗਾ ਜਾਂ ਨਹੀਂ ਹੋਵੇਗਾ, ਇਹਦਾ ਫੈਸਲਾ ਤਾਂ ਇਹਦਾ ਪਤਾ ਤਾਂ 4 ਜੂਨ ਨੂੰ ਲੱਗੇਗਾ।
ਹੂੰ।
ਪਰ arvind kejriwal ਦੇ ਬਾਹਰ ਆਉਣ ਨਾਲ ਇੱਕ ਵਾਰ ਵਲੰਟੀਅਰਾਂ 'ਚ ਉਤਸ਼ਾਹ ਦੀ ਲਹਿਰ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ।
ਜੀ। ਕਿਲਾ ਸਾਹਿਬ, ਜੇਕਰ ਦੇਖਿਆ ਜਾਵੇ ਤਾਂ ਪੰਜਾਬ ਤੋਂ ਜਿਹੜੇ ਰਾਜ ਸਭਾ ਮੈਂਬਰ ਨੇ ਰਾਘਵ ਚੱਢਾ, ਉਹਨਾਂ ਦੀ ਦੂਰੀ ਪੰਜਾਬ ਤੋਂ ਵੀ ਬਣੀ ਹੋਈ ਹੈ, ਵੈਸੇ ਵਿਦੇਸ਼ ਦੇ ਵਿੱਚ ਦੱਸੇ ਜਾ ਰਹੇ ਨੇ, ਉਹ ਹਾਲੇ ਤੱਕ ਪੰਜਾਬ 'ਚ ਕਿਉਂ ਨਹੀਂ ਪਹੁੰਚੇ? ਜਦੋਂ ਪਾਰਟੀ ਨੂੰ ਲੋੜ ਪਵੇ ਤਾਂ ਉਦੋਂ ਇਸ ਤਰ੍ਹਾਂ ਜਿਵੇਂ ਵਿਦੇਸ਼ ਦੇ ਵਿੱਚ ਹਾਲੇ ਤੱਕ ਬੈਠੇ ਰਹੇ ਨਾ, ਹਾਲੇ ਤੱਕ ਪੰਜਾਬ ਨਹੀਂ ਆਉਣਾ, ਕੀ ਕੁਝ ਸੰਕੇਤ ਦਿੰਦਾ ਜੀ?
ਮਨਦੀਪ ਜੀ, ਰਾਘਵ ਚੱਢਾ ਦਾ ਕੀ ਇਹਨਾਂ ਦੇ 7 ਦੇ 7 ਚੋਂ ਕੋਈ ਰਾਜ ਸਭਾ ਮੈਂਬਰ ਇੱਥੇ ਨਹੀਂ ਤੁਹਾਨੂੰ ਨਜ਼ਰ ਆ ਰਿਹਾ? ਦੱਸੋ, ਇੱਕ ਸੰਦੀਪ ਪਾਠਕ ਨੂੰ ਛੱਡ ਕੇ ਹੋਰ ਕਿਹੜਾ ਰਾਜ ਸਭਾ ਦਾ ਮੈਂਬਰ ਹੈ ਜਿਹੜਾ ਭਗਵੰਤ ਮਾਨ ਦੇ ਕੋਲ ਆ ਕੇ ਚੋਣ ਪ੍ਰਚਾਰ ਕਰ ਰਿਹਾ ਜੀ?
ਬਿਲਕੁਲ। ਹੂੰ।
ਨਾ ਕਿਤੇ ਹਰਭਜਨ ਸਿੰਘ ਲੱਭ ਰਿਹਾ ਹੈ। ਸੰਤ ਸੀਚੇਵਾਲ ਹੋਰੀ ਤਾਂ ਕਹਿ ਹੀ ਚੁੱਕੇ ਨੇ ਕਿ ਮੈਂ ਚੋਣ ਪ੍ਰਚਾਰ 'ਚ ਬਿਲਕੁਲ ਨਹੀਂ ਜਾਣਾ।
ਹੂੰ, ਬਿਲਕੁਲ।
ਇਸੇ ਤਰ੍ਹਾਂ ਜਿਹੜੇ ਮਿੱਤਲ ਜੀ ਨੇ ਉਹ ਕਿਤੇ ਨਜ਼ਰ ਨਹੀਂ ਆ ਰਹੇ, ਵਿਕਰਮਜੀਤ ਸਾਹਨੀ ਕਿਤੇ ਨਹੀਂ ਦਿਖ ਰਿਹਾ।
ਹੂੰ,
ਤੇ ਤੁਸੀਂ ਜਿਹੜੀ ਗੱਲ ਕੀਤੀ ਹੈ ਰਾਘਵ ਚੱਢਾ ਦੀ, ਉਹਨਾਂ ਦੀ ਜਿਹੜੀ ਦੂਰੀ ਹੈ ਮਨਦੀਪ ਜੀ, ਇਹ ਅਜਿਹੇ ਔਖੇ ਸਮੇਂ, ਕਿਉਂਕਿ ਦੇਖੋ ਜਦੋਂ ਕੇਜਰੀਵਾਲ ਜੇਲ੍ਹ 'ਚ ਗਏ ਸੀ ਪਾਰਟੀ ਲਈ ਬੜਾ ਔਖਾ ਸਮਾਂ ਸੀ ਉਹ ਵੀ, ਤੇ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਉਹ ਵੀ ਪਾਰਟੀਆਂ ਲਈ ਪਰਖ ਦੀ ਘੜੀ ਹੁੰਦੀ ਹੈ।
ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਤੇ ਇਹਨਾਂ ਦੋਵਾਂ ਮੌਕਿਆਂ ਵੇਲੇ ਰਾਘਵ ਚੱਢੇ ਦੀ ਗੈਰ ਹਾਜ਼ਰੀ ਇਹ ਕੁਝ ਹੋਰ ਤਰ੍ਹਾਂ ਦਾ ਹੀ ਸੰਕੇਤ ਦਿੰਦੀ ਹੈ।
ਹੂੰ। ਜੀ।
ਕਿਹਾ ਜਾ ਰਿਹਾ ਉਹ ਇੰਗਲੈਂਡ ਗਏ ਹੋਏ ਨੇ, ਪਰ ਵਿਰੋਧੀ ਧਿਰਾਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਵਾਲ ਚੁੱਕ ਰਹੀਆਂ ਨੇ। ਕੋਈ ਕਹਿ ਰਿਹਾ ਹੈ ਉਹ ਡਰ ਕੇ ਉੱਥੇ ਇੰਗਲੈਂਡ ਬੈਠੇ ਨੇ, ਵੀ ਉਹਨਾਂ ਨੂੰ ਵੀ ਡਰ ਹੈ arvind kejriwal ਤੋਂ ਬਾਅਦ ਉਹਨਾਂ ਦੀ ਵਾਰੀ ਆਉਣ ਵਾਲੀ ਹੈ।
ਕੋਈ ਧਿਰ ਕਹਿ ਰਹੀ ਹੈ ਜੀ ਉਹ ਪੈਸੇ ਇਨਵੈਸਟ ਕਰਨ ਗਏ ਹੋਏ ਨੇ, ਜਾਣੀ ਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵਿਰੋਧੀ ਕਰ ਰਹੇ ਨੇ ਤੇ ਉਹਨਾਂ ਨੂੰ ਕਰਨੀਆਂ ਬਣਦੀਆਂ ਨੇ, ਕਿਉਂਕਿ ਰਾਘਵ ਚੱਢਾ ਇੱਕ ਅਜਿਹਾ ਆਗੂ ਸੀ, ਤੁਸੀਂ ਦੇਖਿਆ ਹੋਣਾ ਕਿ ਵਿਧਾਨ ਸਭਾ ਦੀ ਚੋਣ 'ਚ 2022 ਦੀ ਪੰਜਾਬ 'ਚ ਕਿੰਨੇ ਸਰਗਰਮ ਸੀ, ਸਾਰੀਆਂ ਟਿਕਟਾਂ ਦੀ ਵੰਡ ਲਗਭਗ ਉਹਨਾਂ ਰਾਹੀਂ ਹੋਈ ਔਰ arvind kejriwal ਨੇ ਉਹਨਾਂ ਨੂੰ ਆਪਣਾ ਇੱਕ ਕਿਸਮ ਦਾ ਸੁਪਰੀਮੋ ਸੀ ਪੰਜਾਬ ਦੇ ਉਹ ਲਾਏ ਹੋਏ।
ਜੀ। ਬਿਲਕੁਲ।
ਤੇ ਜਦੋਂ ਚੋਣਾਂ ਖਤਮ ਹੋ ਗਈਆਂ ਸੀ, ਭਗਵੰਤ ਮਾਨ ਮੁੱਖ ਮੰਤਰੀ ਬਣ ਗਏ ਸੀ ਮਨਦੀਪ ਜੀ, ਉਸ ਤੋਂ ਬਾਅਦ ਵੀ ਇਹ ਮੰਨਿਆ ਜਾ ਰਿਹਾ ਸੀ ਜਿਹੜਾ ਪੰਜਾਬ 'ਚ ਵੀ ਰਾਘਵ ਚੱਢੇ ਦੀ ਕੋਠੀ 'ਚੋਂ ਜੋ ਆਦੇਸ਼ ਆ ਰਿਹਾ ਹੈ ਉਹੀ ਪ੍ਰਵਾਨ ਹੁੰਦਾ ਹੈ, ਯਾਨੀ ਕਿ ਉਹਨੂੰ ਮੁੱਖ ਮੰਤਰੀ ਤੋਂ ਵੀ ਉੱਪਰ ਸੁਪਰੀਮ ਮੁੱਖ ਮੰਤਰੀ ਦੇ ਤੌਰ ਤੇ, ਭਾਵੇਂ ਸੰਵਿਧਾਨਕ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ, ਪਰ ਇਸ ਤੋਂ ਵੀ ਉੱਤੇ ਰਾਘਵ ਚੱਢੇ ਦੀ ਜਿਹੜੀ ਗੱਲ ਹੈ ਭਗਵੰਤ ਮਾਨ ਤੋਂ ਉੱਪਰੋਂ ਚੱਲਦੀ ਸੀ। ਬਹੁਤ ਸਾਰੇ ਜਿਹੜੀਆਂ ਇਹ ਸਰਗੋਸ਼ੀਆਂ ਚੱਲਦੀਆਂ ਸੀ ਕਿ ਜੇ ਕਿਸੇ ਨੇ ਅਧਿਕਾਰੀ ਕੋਈ ਵੱਡੀ ਪੋਸਟ ਲੈਣੀ ਹੈ ਤਾਂ ਉਹ ਰਾਘਵ ਚੱਢੇ ਦੀ ਹਾਜ਼ਰੀ ਭਰੇ, ਜੇ ਕਿਸੇ ਨੇ ਕੋਈ ਚੇਅਰਮੈਨੀ ਲੈਣੀ ਹੈ ਤਾਂ ਰਾਘਵ ਚੱਢੇ ਦੀ ਹਾਜ਼ਰੀ ਭਰੇ।
ਬਿਲਕੁਲ।
ਤੇ ਅਚਾਨਕ ਆਪਣੇ ਵਿਆਹ ਤੋਂ ਬਾਅਦ ਉਹਨਾਂ ਦੇ ਵਿਆਹ ਵੇਲੇ ਵੀ ਕਿੰਨੀ ਚਰਚਾ ਚ ਆਏ ਸੀ, ਜਦੋਂ ਪੰਜਾਬ ਦੀ ਕਿੰਨੀ ਸਾਰੀ ਪੁਲਿਸ ਉਹਨਾਂ ਦੇ ਵਿਆਹ ਵੇਲੇ ਦੂਜੇ ਸਟੇਟ 'ਚ ਜਾ ਕੇ ਵੀ ਲਾਈ ਹੋਈ ਸੀ।
ਬਿਲਕੁਲ।
ਬਹੁਤ ਸਾਰੀਆਂ ਨਿਯੁਕਤੀਆਂ ਰਾਘਵ ਚੱਢੇ ਨੇ ਕੀਤੀਆਂ ਤੇ ਕਰਵਾਈਆਂ। ਤੇ ਹੁਣ ਜਦੋਂ ਵਿਆਹ ਤੋਂ ਬਾਅਦ ਇੱਕਦਮ ਰਾਜਨੀਤਿਕ ਜਿਹੜੀ ਦ੍ਰਿਸ਼ ਹੈ ਪੰਜਾਬ ਦਾ, ਇਹ ਤੋਂ ਦੂਰੀ ਬਣਾ ਕੇ ਜੇ ਬੈਠੇ ਨੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਕਿਆਸ ਅਰਾਈਆਂ ਜ਼ਰੂਰ ਲੱਗ ਰਹੀਆਂ ਨੇ।
ਜੀ।
arvind kejriwal ਜੇਲ੍ਹ ਚੋਂ ਬਾਹਰ ਨੇ ਤੇ ਰਾਘਵ ਚੱਢਾ ਹਾਲੇ ਵੀ ਪੰਜਾਬ ਤੋਂ ਦੂਰ ਹੀ ਬੈਠੇ ਨੇ, ਹਾਲੇ ਵੀ ਉਹ ਲੰਡਨ ਨੇ ਜਾਂ ਕਿੱਥੇ ਨੇ ਤਾਂ ਉਹਨਾਂ ਨੂੰ ਪਤਾ ਹੋਏਗਾ, ਪਰ ਵਿਰੋਧੀ ਉਹਨਾਂ ਨੂੰ ਕਹਿ ਰਹੇ ਨੇ ਕਿ ਉਹ ਲੰਡਨ ਨੇ।
ਬਿਲਕੁਲ। ਬਿਲਕੁਲ ਜੀ।
ਪਰ ਉਹਨਾਂ ਦੀ ਇਹ ਦੂਰੀ ਬਹੁਤ ਸਾਰੇ ਸਵਾਲ ਜ਼ਰੂਰ ਖੜੇ ਕਰਦੀ ਹੈ ਪੰਜਾਬ ਦੀ ਰਾਜਨੀਤੀ 'ਚ, ਤੇ ਇਹ ਸਵਾਲ ਰਾਘਵ ਚੱਢੇ, ਜਵਾਬ ਰਾਘਵ ਚੱਢੇ ਨੂੰ ਇੱਕ ਨਾ ਇੱਕ ਦਿਨ ਦੇਣੇ ਤਾਂ ਦੇਖੋ ਜ਼ਰੂਰ ਪੈਣਗੇ। arvind kejriwal ਨੂੰ ਵੀ ਸਵਾਲ ਹੋਣਗੇ ਤੇ ਭਗਵੰਤ ਮਾਨ ਨੂੰ ਤਾਂ ਕਰ ਹੀ ਰਹੇ ਨੇ ਲੋਕੀ ਸਵਾਲ, ਕਿਉਂਕਿ ਭਗਵੰਤ ਮਾਨ ਕਹਿੰਦਾ ਹੈ ਕਿ ਮੈਨੂੰ 13 ਬਾਹਾਂ ਦੇ ਦਿਓ, ਮੈਨੂੰ 13 ਆਵਾਜ਼ਾਂ ਦੇ ਦਿਓ ਪੰਜਾਬ 'ਚੋਂ 13-0 ਨਾਲ ਜਿਤਾ ਕੇ ਜਿਹੜੇ ਲੋਕ ਸਭਾ 'ਚ ਪੰਜਾਬ ਦਾ ਪੱਖ ਰੱਖ ਸਕਣ।
ਬਿਲਕੁਲ ਜੀ, ਬਿਲਕੁਲ।
ਫਿਰ ਹੁਣ ਲੋਕੀ ਪੁੱਛਦੇ ਨੇ ਕਿ ਭਾਈ ਜਿਹੜੀਆਂ 7 ਆਵਾਜ਼ਾਂ ਤੈਨੂੰ ਪਹਿਲਾਂ ਦਿੱਤੀਆਂ ਸੀ ਉਹ ਕਿੱਥੇ ਨੇ,
ਬਿਲਕੁਲ ਜੀ।
ਉਹਨਾਂ 'ਚੋਂ ਕੋਈ ਪੰਜਾਬ ਦੇ ਮਸਲੇ ਕਿਉਂ ਨਹੀਂ ਚੱਕ ਰਿਹਾ? ਵੀ ਜੇ ਉਹ ਪਹਿਲੇ ਵਾਲੇ 7 ਨਹੀਂ ਚੱਕ ਰਹੇ ਤਾਂ ਫਿਰ ਇਹ ਵੀ ਕੀ ਪੱਕਾ ਸ਼ੋਰ ਹੈ ਕਿ ਜਿਹੜੇ ਹੁਣ ਤੁਸੀਂ ਜਿਤਾ ਕੇ ਲੈ ਜਾਓਗੇ ਉਹ ਪੰਜਾਬ ਦੀ ਆਵਾਜ਼ ਬਣਨਗੇ?
ਬਿਲਕੁਲ।
ਕਿਉਂਕਿ ਪਹਿਲੇ ਰਾਜ ਸਭਾ ਮੈਂਬਰ ਜਿਹੜੇ ਚੁਣੇ ਗਏ ਨੇ ਉਹਨਾਂ ਤੇ ਕਿੰਤੂ ਪਰੰਤੂ ਸ਼ੁਰੂ ਤੋਂ ਹੀ ਹੁੰਦਾ ਹੈ, ਜਦੋਂ ਤੋਂ ਵੀ ਉਹਨਾਂ ਦੀ ਚੋਣ ਹੋਈ ਹੈ।
ਬਿਲਕੁਲ।
ਤੇ ਹੁਣ ਜਦੋਂ ਕੋਈ ਪਾਰਟੀ ਨੂੰ ਜਦੋਂ ਲੋੜ ਹੈ, ਚਾਹੇ arvind kejriwal ਨੂੰ ਲੋੜ ਸੀ ਉਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਜਿਹੜਾ ਉਹਨਾਂ ਨੇ ਥਾਂ ਥਾਂ ਸੰਘਰਸ਼ ਕੀਤੇ, ਧਰਨੇ ਲਾਏ, ਉਦੋਂ ਕੋਈ ਨਜ਼ਰ ਨਹੀਂ ਆਇਆ। ਤੇ ਹੁਣ ਜਦੋਂ ਲੋਕ ਸਭਾ ਬਹੁਤ ਵੱਡੀ ਪਰਖ ਦੀ ਘੜੀ ਹੈ ਪਾਰਟੀ ਲਈ, ਤੇ ਉਸ ਵੇਲੇ ਵੀ ਰਾਜ ਸਭਾ ਮੈਂਬਰਾਂ ਦਾ ਆਰੋਪ ਹੋਣਾ ਇੱਕ ਕਿਸਮ ਦਾ ਵਿਰੋਧੀ ਪਾਰਟੀਆਂ ਨੂੰ ਪ੍ਰਸ਼ਨ ਕਰਨ ਦਾ ਮੌਕਾ ਦੇਣਾ ਹੀ ਹੈ ਮਨਦੀਪ ਜੀ।
ਹੂੰ। ਬਿਲਕੁਲ। ਤੇ ਜ਼ਿਲ੍ਹਾ ਸਾਹਿਬ, ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਹੋਰਾਂ ਦੇ ਖਡੂਰ ਸਾਹਿਬ ਤੋਂ ਉਮੀਦਵਾਰੀ ਦੇ ਜਿਹੜੇ ਕਾਗਜ਼ ਭਰੇ ਗਏ ਨੇ, ਉਸ ਤੋਂ ਬਾਅਦ ਹੁਣ ਸਿਆਸਤ ਹਿੱਲਦੀ ਦਿਖਾਈ ਦੇ ਰਹੀ ਹੈ। ਕਿਹੋ ਜਿਹੇ ਸਮੀਕਰਨ ਨੇ ਖਡੂਰ ਸਾਹਿਬ ਦੀ ਸੀਟ ਦੇ ਉੱਤੇ, ਕਿੰਨਾ ਕੁ ਪ੍ਰਭਾਵ ਹੈ ਭਾਈ ਅੰਮ੍ਰਿਤਪਾਲ ਹੋਰਾਂ ਦਾ, ਕੀ ਕੁਝ ਅਪਡੇਟ ਹੈ ਉਹਨਾਂ ਸੰਬੰਧ ਵਿੱਚ?
ਮਨਦੀਪ ਜੀ, ਭਾਈ ਅੰਮ੍ਰਿਤਪਾਲ ਜਿਨ੍ਹਾਂ ਤੇ NSA ਲੱਗਿਆ ਹੋਇਆ, ਸਾਥੀਆਂ ਸਮੇਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਆਪਣੇ ਨਾਮਜ਼ਦਗੀ ਭਰਾਉਣ ਲਈ ਅਦਾਲਤ ਦਾ ਸਹਾਰਾ ਲੈਣਾ ਪਿਆ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਅੜਿੱਕੇ ਡਾਏ ਜਾ ਰਹੇ ਸੀ।
ਜੀ।
ਤੇ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਉਹਨਾਂ ਨੇ ਅਪੀਲ ਦਾਇਰ ਕੀਤੀ ਸੀ ਕਿ ਮੈਨੂੰ 3 ਦਿਨ ਦੀ ਅੰਤਰਮ ਜ਼ਮਾਨਤ ਦਿੱਤੀ ਜਾਵੇ ਤਾਂ ਕਿ ਮੈਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਸਕਾਂ।
ਹੂੰ।
ਤੇ ਫਿਰ ਅਦਾਲਤ 'ਚ ਪੰਜਾਬ ਸਰਕਾਰ ਨੇ ਹਲਫੀਆ ਬਿਆਨ ਦੇ ਕੇ ਕਿਹਾ ਸੀ ਕਿ ਅਸੀਂ ਇਹਨਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਵਾਂਗੇ, ਇਹਨਾਂ ਨੂੰ ਬਾਹਰ ਆਉਣ ਦੀ ਜ਼ਰੂਰਤ ਨਹੀਂ ਹੈ।
ਹੂੰ।
ਸੋ ਅੰਮ੍ਰਿਤਪਾਲ ਦੇ ਜਿਹੜੇ ਕੱਲ੍ਹ ਨਾਮਜ਼ਦਗੀ ਪੱਤਰ ਉਹਨਾਂ ਦੇ ਵਕੀਲ ਹਰਜੋਤ ਸਿੰਘ ਮਾਨ ਨੇ ਦਾਖਲ ਕਰਾ ਦਿੱਤੇ ਨੇ ਮਨਦੀਪ ਜੀ।
ਹੂੰ। ਜੀ।
ਉਹਨਾਂ ਦੇ ਚਾਚਾ ਸੁਖਚੈਨ ਸਿੰਘ ਉਸ ਵੇਲੇ ਉਹਨਾਂ ਦੇ ਨਾਲ ਸੀ।
ਹੂੰ।
ਤੇ ਇੱਕ ਉਹਨਾਂ 'ਚ ਵੱਡੀ ਗੱਲ ਇਹ ਦੇਖਣ ਨੂੰ ਮਿਲੀ ਕਿ ਸ਼ਾਇਦ ਪੰਜਾਬ ਦਾ ਸਭ ਤੋਂ ਪਹਿਲਾ ਗਰੀਬ ਉਮੀਦਵਾਰ ਹੋਵੇ ਅੰਮ੍ਰਿਤਪਾਲ, ਕਿਉਂਕਿ ਇੱਕ ਹਲਫੀਆ ਬਿਆਨ ਦੇਣਾ ਹੁੰਦਾ ਹੈ, ਸੰਪਤੀ ਦਾ ਵੇਰਵਾ ਦਿੱਤਾ ਜਾਂਦਾ ਹੈ ਉਹਦੇ 'ਚ ਵੀ ਤੁਹਾਡੇ ਕੋਲੇ ਚੱਲ ਤੇ ਅਚੱਲ ਸੰਪਤੀ ਕਿੰਨੀ ਹੈ।
ਹੂੰ। ਜੀ।
ਤੇ ਤੁਹਾਨੂੰ ਹੈਰਾਨੀ ਹੋਊਗੀ ਇਹ ਸੁਣ ਕੇ ਕਿ ਅੰਮ੍ਰਿਤਪਾਲ ਕੋਲ ਚੱਲ ਤੇ ਅਚੱਲ ਸੰਪਤੀ ਦੀ ਕੀਮਤ ਸਿਰਫ 1000 ਰੁਪਏ ਹੈ।
ਹੂੰ। ਹੂੰ।
ਸਭ ਤੋਂ ਗਰੀਬ ਉਮੀਦਵਾਰ ਆਰਥਿਕ ਤੌਰ ਤੇ ਮੈਂ ਕਹਿ ਸਕਦਾ ਕਿ ਜਦੋਂ ਲੇਖਾ ਜੋਖਾ ਹੋਏਗਾ ਸਾਰੇ ਉਮੀਦਵਾਰਾਂ ਦਾ ਤਾਂ ਅੰਮ੍ਰਿਤਪਾਲ ਹੋਣਗੇ।
ਹੂੰ।
ਰਹੀ ਗੱਲ ਅੰਮ੍ਰਿਤਪਾਲ ਦੀ ਚੋਣ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਮਨਦੀਪ ਜੀ, ਜਿਹੜਾ ਤਰਨਤਾਰਨ ਹਲਕਾ ਹੈ ਪਹਿਲਾਂ ਹੁੰਦਾ ਸੀ, ਹੁਣ ਖਡੂਰ ਸਾਹਿਬ ਹੈ।
ਜੀ।
ਇਹ ਜਿਹੜਾ ਹਲਕਾ ਹੈ ਬੜਾ ਭਾਵੁਕ ਕਿਸਮ ਦਾ ਹਲਕਾ ਹੈ, ਇਹਦੇ 'ਚ ਪੰਥਕ ਵੋਟ ਬਹੁਤ ਵੱਡੀ ਗਿਣਤੀ 'ਚ ਹੈ।
ਹੂੰ।
ਤੇ ਜਿਹੜੇ ਭਾਈ ਅੰਮ੍ਰਿਤਪਾਲ ਨੇ, ਇਹਨਾਂ ਨੇ ਜਿਹੜੀ ਆਪਣੀ ਜਥੇਬੰਦੀ ਬਣਾਈ ਹੋਈ ਹੈ ਵਾਰਸ ਪੰਜਾਬ ਦੇ, ਉਹ ਉਸ ਦਾ ਜਿਹੜਾ ਜ਼ਿਆਦਾਤਰ ਜਿਹੜਾ ਕੰਮਕਾਰ ਦਾ ਖੇਤਰ ਸੀ ਉਹ ਵੀ ਖਡੂਰ ਸਾਹਿਬ ਵਾਲਾ ਖੇਤਰ ਸੀ।
ਹੂੰ।
ਸੋ ਇਹ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਦੀ ਇੰਚਾਰਜ ਨੇ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਕਿ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਨੇ, ਜਿਨ੍ਹਾਂ ਨੇ ਪੰਜਾਬ ਦੀਆਂ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਨੂੰ ਪੁਲਿਸ ਨੇ ਅਣਪਛਾਤੇ ਕਹਿ ਕਹਿ ਕੇ ਫੂਕਿਆ ਹੋਇਆ ਸੀ, 25,000 ਦੇ ਕਰੀਬ ਲਾਸ਼ਾਂ ਦੀ ਸ਼ਨਾਖਤ ਕਰਵਾਈ ਸੀ।
ਹੂੰ।
ਬਹੁਤ ਵੱਡੀ ਲੰਮੀ ਲੜਾਈ ਲੜੀ ਸੀ, ਭਾਵੇਂ ਕਿ ਉਹਨਾਂ ਨੂੰ ਖੁਦ ਵੀ ਸ਼ਹਾਦਤ ਦਾ ਜਾਮ ਪੀਣਾ ਪਿਆ ਆਪਣੇ ਇਹ ਹੱਕੀ ਲੜਾਈ 'ਚ।
ਹੂੰ।
ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਕਿ ਖੁਦ ਚੋਣ ਵੀ ਲੜ ਚੁੱਕੇ ਨੇ ਪਿਛਲੀ ਲੋਕ ਸਭਾ ਦੀ, ਉਹ ਇੰਚਾਰਜ ਨੇ ਅੰਮ੍ਰਿਤਪਾਲ ਦੀ ਚੋਣ ਦੇ।
ਜੀ।
ਤੇ ਉਹਨਾਂ ਦੀ ਜਿਹੜੀ ਮਾਤਾ ਹੈ, ਚਾਚੀ ਹੈ, ਚਾਚਾ ਹੈ, ਸਾਰੇ ਜਿਹੜਾ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਜਿਹੜੇ ਉਹਨਾਂ ਦੀ ਜਥੇਬੰਦੀ ਬਣਾਈ ਹੋਈ ਹੈ, ਉਹਨਾਂ ਦੇ ਸਾਰੇ ਕਾਰਕੁਨ ਨੇ। ਇਸ ਦੇ ਨਾਲ ਨਾਲ ਮਨਦੀਪ ਜੀ, ਪੰਜਾਬ ਭਰ ਦੇ ਨੌਜਵਾਨ ਵੀ ਅੰਮ੍ਰਿਤਪਾਲ ਦੀ ਪਿੱਠ ਤੇ ਲਗਭਗ ਆ ਰਹੇ ਨੇ, ਜਿਹੜੇ ਭਾਵੁਕ ਕਿਸਮ ਦੇ ਨੌਜਵਾਨ ਨੇ, ਜਿਨ੍ਹਾਂ ਦੀ ਵਿਚਾਰਧਾਰਾ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਮਿਲਦੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਫੇਸਬੁੱਕ ਤੇ ਦੇਖ ਲਓ, ਇੰਸਟਾਗ੍ਰਾਮ ਤੇ ਦੇਖ ਲਓ, ਟਵਿੱਟਰ ਤੇ ਦੇਖ ਲਓ, ਉਹ ਇੱਕ ਮੁਹਿੰਮ ਉਹਨਾਂ ਨੇ ਚਲਾ ਦਿੱਤੀ ਹੈ ਉਹਨਾਂ ਦੇ ਸਮਰਥਕਾਂ ਨੇ।
ਜੀ।
ਭਾਵੇਂ ਜਿਹੜੇ ਅਕਾਊਂਟਸ ਨੇ ਉਹਨਾਂ ਦੇ ਜਿਹੜੇ ਸਮਰਥਕ ਨੇ ਦੋਸ਼ ਵੀ ਲਾਉਂਦੇ ਨੇ ਕਿ ਸਾਡੇ ਜਿਹੜੇ WhatsApp group ਨੇ ਉਹ ਬੰਦ ਕਰਾ ਰਹੀ ਹੈ ਸਰਕਾਰ ਤਾਂ ਕਿ ਅਸੀਂ ਪ੍ਰਚਾਰ ਨਾ ਕਰ ਸਕੀਏ, ਪਰ ਇਸ ਦੇ ਬਾਵਜੂਦ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਵੱਡਾ ਮੁਕਾਬਲਾ ਬਣਾਏਗਾ ਉੱਥੇ ਮਨਦੀਪ ਜੀ ਖਡੂਰ ਸਾਹਿਬ ਚ ਅੰਮ੍ਰਿਤਪਾਲ, ਕਿਉਂਕਿ ਉਹਨਾਂ ਦੇ ਜਿਹੜੇ ਮਾਪੇ ਨੇ ਉਹ ਬੜੀ ਭਾਵੁਕ ਤਕਰੀਰ ਕਰਨਗੇ ਉੱਥੇ ਜਾ ਕੇ ਕਿ ਸਾਡਾ ਪੁੱਤ, ਉਹਦਾ ਕਸੂਰ ਕੀ ਸੀ, ਇਹੀ ਸੀ ਕਿ ਉਹ ਸਿੱਖੀ ਦੀ ਗੱਲ ਕਰ ਰਿਹਾ ਸੀ, ਉਹ ਸਿੱਖਾਂ ਨਾਲ ਕੀਤੇ ਜਾਂਦੇ ਧੱਕਿਆਂ ਦੀ ਗੱਲ ਕਰ ਰਿਹਾ ਸੀ। ਇਸ ਕਰਕੇ ਭਾਵੇਂ ਕਿ ਅੰਮ੍ਰਿਤਪਾਲ ਖੁਦ ਪਹਿਲਾਂ ਸੰਵਿਧਾਨ ਨੂੰ ਨਕਾਰਦਾ ਰਿਹਾ ਹੈ ਤੇ ਹੁਣ ਤਾਂ ਉਸ ਸੰਵਿਧਾਨ ਦੇ ਅਧੀਨ ਆ ਕੇ ਚੋਣ ਲੜ ਰਿਹਾ ਹੈ, ਵੀ ਭਾਰਤੀ ਸੰਵਿਧਾਨ ਨੂੰ ਮਾਨਤਾ ਦੇ ਕੇ ਹੀ ਇਹ ਚੋਣ ਲੜ ਰਿਹਾ, ਪਰ ਇਸ ਦੇ ਬਾਵਜੂਦ ਜਦੋਂ ਭਾਵੁਕ ਤਕਰੀਰ ਕਰਨਗੇ ਕਿ ਤੁਹਾਡੀ ਇੱਕ ਵੋਟ ਸਾਡੇ ਅੰਮ੍ਰਿਤਪਾਲ ਦੀ ਜਿਹੜੀ ਜੇਲ੍ਹ ਦੀ ਚਾਬੀ ਬਣ ਸਕਦੀ ਹੈ, ਜੇਲ੍ਹ ਦਾ ਤਾਲਾ ਖੋਲ੍ਹ ਸਕਦੀ ਹੈ, ਤਾਂ ਉਹਨਾਂ ਗੱਲਾਂ ਦਾ ਕਿਤੇ ਨਾ ਕਿਤੇ ਅਸਰ ਲੋਕਾਂ ਦੇ ਮਨਾਂ ਤੇ ਜ਼ਰੂਰ ਹੋਊਗਾ। ਤੇ ਖਾਸ ਕਰਕੇ ਉੱਥੇ ਜਿਹੜੀ ਵੋਟ ਹੈ ਉਹ ਬੜੀ ਪੰਥਕ ਵੋਟ ਹੈ ਜਿਹੜਾ ਖਡੂਰ ਸਾਹਿਬ ਹਲਕਾ ਹੈ। ਤੁਹਾਨੂੰ ਯਾਦ ਹੋਵੇਗਾ ਕਿ 1989 ਚ ਵੀ ਉਸ ਹਲਕੇ ਤੋਂ, ਕਿਉਂਕਿ ਉਦੋਂ ਤਰਨਤਾਰਨ ਹਲਕਾ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਜੇਲ੍ਹ ਚੋਂ ਬੈਠਿਆਂ ਹੀ ਜਿਤਾਇਆ ਸੀ। 4.75 ਲੱਖ ਵੋਟਾਂ ਦਾ ਰਿਕਾਰਡ ਆ ਉਹਨਾਂ ਦੀ ਜਿੱਤ ਦਾ, ਜਿਹੜਾ ਅੱਜ ਤੱਕ ਬੋਲਦਾ, ਕੋਈ ਤੋੜ ਨਹੀਂ ਸਕਿਆ ਉਸ ਤੋਂ ਬਾਅਦ ਹਾਲੇ ਤੱਕ।
ਜੀ।
ਸੋ ਅੰਮ੍ਰਿਤਪਾਲ ਨੂੰ ਲੋਕ ਕਿਸ ਢੰਗ ਨਾਲ ਲੈਂਦੇ ਨੇ, ਜਿਹੜੀ ਉਹਨਾਂ ਦੀ ਚੋਣ ਮੁਹਿੰਮ ਹੈ ਉਹ ਕਿੰਨਾ ਕਿੰਨਾ ਕੁ ਲੋਕਾਂ ਦੇ ਦਿਲਾਂ ਤੇ ਅਸਰ ਕਰੇਗੀ, ਕਿਉਂਕਿ ਇਮੋਸ਼ਨਲੀ ਜ਼ਿਆਦਾ ਚੱਲੇਗਾ ਉੱਥੇ ਸਾਰਾ ਕੁਛ। ਤੇ ਪੰਜਾਬ ਦੇ ਲੋਕ ਜਜ਼ਬਾਤੀ ਤਾਂ ਹੈਗੇ ਹੀ ਨੇ ਨਾ ਮਨਦੀਪ ਜੀ, ਇਸ ਕਰਕੇ ਉਹ ਵੱਡਾ ਮੁਕਾਬਲਾ ਬਣਾਏਗਾ ਦੂਜੇ ਉਮੀਦਵਾਰ ਜਿਹੜੇ, ਚਾਹੇ ਉਹ ਭਾਜਪਾ ਦਾ ਉੱਥੇ ਮਨਿੰਦਰ ਮੰਨਾ ਹੋਵੇ, ਚਾਹੇ akali dal ਦਾ ਵਲਟੋਹਾ ਹੋਵੇ, ਤੇ ਚਾਹੇ ਕਾਂਗਰਸ ਦਾ ਜਿਹੜੇ ਜੀਰਾ ਜੀ ਉੱਥੇ ਚੋਣ ਲੜ ਰਹੇ ਨੇ, ਜ਼ਰੂਰ ਤਕੜਾ ਮੁਕਾਬਲਾ ਉੱਥੇ ਪੂਰੇ ਮੁਕਾਬਲੇ 'ਚ ਆ ਕੇ ਖੜੇਗਾ ਅੰਮ੍ਰਿਤਪਾਲ।
ਬਿਲਕੁਲ।
ਤੇ ਇਹਦਾ ਪੰਜਾਬ ਦੀਆਂ ਬਾਕੀ ਥਾਵਾਂ ਤੇ ਵੀ ਕਿਤੇ ਨਾ ਕਿਤੇ ਕੁਝ ਨਾ ਕੁਝ ਅਸਰ ਜ਼ਰੂਰ ਵੇਖਣ ਨੂੰ ਮਿਲੇਗਾ ਜੀ।
ਜੀ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ।
ਬਹੁਤ ਧੰਨਵਾਦ ਮਨਦੀਪ ਜੀ।